ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਪਿੰਡ ਬਹਿਰਾਮ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਅਹ, ਕੁਝ ਹੀ ਪਲਾਂ ਦੇ ਵਿੱਚ ਇੱਥੇ ਆ ਰਹੇ ਆ। ਤਾਂ ਆਓ ਅੱਜ ਤੁਹਾਨੂੰ ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵਰਕਰ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋ ਰਹੇ ਆ। ਆਹ ਗੱਡੀਆਂ ਦਾ ਤੁਸੀਂ ਤਮਾਮ ਦੇਖ ਸਕਦੇ ਹੋ ਕਿ ਕਿੰਨੀਆਂ ਇੱਥੇ ਆ ਕੇ ਲੱਗ ਗਈਆਂ ਹਨ ਕਿ ਬਾਦਲ ਸਾਹਿਬ ਜਲਦੀ ਤੋਂ ਜਲਦੀ ਇੱਥੇ ਪਹੁੰਚਣ ਵਾਲੇ ਆ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ ਜੀ। ਇਹ ਸੁਖਬੀਰ ਬਾਦਲ ਦਾ ਜੀ ਕਾਫਲਾ ਬਹਿਰਾਮ ਦਾਣਾ ਮੰਡੀ ਦੇ ਵਿੱਚ ਇਹ ਪਹੁੰਚ ਚੁੱਕਿਆ ਵਾ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਆ ਜਾ ਉਰੇ, ਉਹ ਆ ਜਾ। ਸਟਿੱਕਰ ਦਿਓ, ਸਟਿੱਕਰ ਕਾਰ ਜੀ ਲਿਓ, ਸਟਿੱਕਰ ਉਹ ਆਉਣ ਦੇ ਜੀ। ਸ਼ੀਸ਼ਾ ਲਾ ਲਓ। ਕਾਰ ਸਾਹਿਬ ਆਓ ਇੱਧਰ।
ਖੋਲ ਦਿਓ, ਖੋਲ ਦਿਓ, ਪਿੱਛੋਂ ਖੋਲ ਦਿਓ ਜੀ। ਆਇਓ ਸਟਿੱਕਰ ਯਾਰ। ਪ੍ਰਧਾਨ ਜੀ ਆਇਓ, ਸ਼ਿਕਾਰ ਸਾਹਿਬ।
ਉਹ ਇੱਕ ਮਿੰਟ ਨੂੰ ਖੋਲ ਕੇ
ਆ ਫੜਿਓ ਜੀ, ਖੁੱਲਾ ਹੀ ਆ ਪ੍ਰਧਾਨ ਜੀ।
ਆ ਲਿਆ, ਖੁੱਲਾ ਦੇ ਦਿਓ ਪ੍ਰਧਾਨ ਜੀ, ਆ ਲਓ ਜੀ,
ਖੁੱਲਾ ਫੜਾ ਦਿਓ ਯਾਰ।
ਸ਼੍ਰੋਮਣੀ ਅਕਾਲੀ ਦਲ ਅੰਦਰ ਦੀ ਲੱਗਣਾ, ਅੰਦਰ ਦੀ, ਅੰਦਰ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਲਾ ਦਿਓ ਥੱਲੇ। ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਦਲ ਤੇਰੀ ਲੱਗਿਆ ਨਹੀਂ ਗੁਰੂ, ਪਹਿਰਾ ਦਿਆਂਗੇ ਠੋਕ ਕੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ।
ਪਿੱਛੇ ਪਿੱਛੇ, ਉਹ ਪਿੱਛੇ ਪਿੱਛੇ।
ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ। ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਦਲ ਤੇਰੀ ਸੋਚ ਤੇ।
ਸਹੀ ਹੈ।
चलिए सर, चलिए सर, प्लीज सर, चलिए।
हट जाइए, हट जाइए सर, प्लीज।
चलिए सर, सर एक मिनट सर, एक मिनट सर, मीडिया सर यहीं पे है सर, बादल साहब तो सर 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 सारे सर यहीं पे है सर। और सर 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 आज मैं दस ਉੱਥੇ ਨਹੀਂ ਆਣਾ, ਉੱਥੇ ਨਹੀਂ ਆਣਾ।
प्लीज पीछे आ जाइए।
ਨਹੀਂ ਨਹੀਂ, ਖੋਲੋ ਨਹੀਂ।
ਇਹ
ਇੱਥੇ ਹੀ ਗੱਲ ਬਣਦੀ ਹੈ ਜੀ, ਇੱਥੇ ਖੜ ਕੇ ਗੱਲ ਬਣਦੀ ਹੈ।
ਬਹਿਰਾਮ ਦਾਣਾ ਮੰਡੀ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ। ਇਹ ਬਹਿਰਾਮ ਦਾਣਾ ਮੰਡੀ ਤੋਂ ਲਾਈਵ ਤਸਵੀਰਾਂ ਦੇਖਦੇ, ਜਿੱਥੇ ਕੁਝ ਪਲਾਂ ਸੁਖਬੀਰ ਬਾਦਲ ਆ ਆ ਰਹੇ ਆ। ਸਰਦਾਰ ਸੁਖਬੀਰ ਸਿੰਘ ਨੁਕਰਾਂ ਨੂੰ ਬਹਿਰਾਮ ਮੰਡੀ ਤੋਂ ਚੱਲ ਪਿਆ, ਕਾਫਲਾ ਚੱਲ ਪਿਆ। ਸੁਖਬੀਰ ਸਿੰਘ ਬਾਦਲ ਦਾ ਅਹ, ਬਹਿਰਾਮ ਦਾਣਾ ਮੰਡੀ ਤੋਂ ਕਾਫਲਾ ਚੱਲ ਪਿਆ ਜੀ। ਸੁਖਬੀਰ ਸਿੰਘ ਬਾਦਲ ਅੱਜ ਦਾਣਾ ਮੰਡੀ ਬਹਿਰਾਮ ਦੇ ਵਿੱਚ ਆਏ ਆ। ਕੁਝ ਹੀ ਪਲ ਇੱਥੇ ਰੁਕੇ ਆ। ਰੁਕਣ ਤੋਂ ਬਾਅਦ ਜਥੇਦਾਰ ਜਸਵਿੰਦਰ ਸਿੰਘ ਨੋਖਰਵਾਲ ਦੇ ਗ੍ਰਹਿ ਵਿਖੇ ਚਲੇ ਗਏ, ਮਗਰ ਹੁਣ ਉਹਨਾਂ ਦੇ ਨਾਲ ਵਰਕਰਾਂ ਦਾ ਕਾਫਲਾ ਚੱਲ ਰਿਹਾ ਜੀ। ਕਾਫੀ ਵੱਡੀ ਲਾਈਨ ਲੱਗ ਚੁੱਕੀ ਆ ਕਾਫਲੇ ਦੀ। ਆਲੇ ਦੁਆਲੇ ਟ੍ਰੈਫਿਕ ਰੁਕ ਗਈ ਆ। ਗੱਡੀਆਂ ਬਹੁਤ ਸਪੀਡ ਦੇ ਵਿੱਚ ਆ। ਆਪਣਾ ਬਚਾਅ ਆਪੇ ਕਰਨਾ ਪਊਗਾ। ਹੈਲੋ।
ਇਹ ਬਾਦਲ ਆਇਆ ਇਹ ਦੂਜਾ ਨਹੀਂ।
ਇਹ ਕਾਫਲਾ ਸਾਰਾ ਅਨੋਖਰਵਾਲ, ਜ਼ਿਆਦਾਤਰ ਜਸਵੰਤ ਅਨੋਖਰਵਾਲ ਦੇ ਅਹ, ਅਹ, ਜਾ ਰਿਹਾ ਜੀ ਗ੍ਰਹਿ ਵਿਖੇ।